ਸਾਉਣ ਦਾ ਮਹੀਨਾ ਅਤੇ ਇਸ ਮਹੀਨੇ 'ਚ ਤੀਆਂ ਦਾ ਤਿਉਹਾਰ। ਕੁੜੀਆਂ ਨੂੰ ਇਸ ਮਹੀਨੇ ਦਾ ਇੰਤਜ਼ਾਰ ਬੜੀ ਹੀ ਬੇਸਬਰੀ ਨਾਲ ਹੁੰਦਾ ਹੈ। ਬਈ ਹੋਵੇ ਵੀ ਕਿਉਂ ਨਾ, ਇਹਨਾਂ ਕੁੜੀਆਂ ਦੇ ਜਸ਼ਨ ਮਨਾਉਣ ਅਤੇ ਇਕੱਠੇ ਹੋਣ ਦਾ ਬਹਾਨਾ ਵੀ ਜੋ ਇਹੀ ਤਿਉਹਾਰ ਹੁੰਦਾ ਹੈ। ਕੁੜੀਆਂ ਇਸ ਮਹੀਨੇ ਦੇ ਸ਼ੁਰੂ ਹੁੰਦੇ ਹੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਤਿਆਰ ਰੱਖਦੀਆਂ ਨੇ। ਨਵੇਂ ਲਹਿੰਗੇ, ਘੱਗਰੇ, ਫੁਲਕਾਰੀਆਂ, ਕੈਂਠੇ ਅਤੇ ਵਧੀਆ ਵਧੀਆ ਪੰਜਾਬੀ ਸੂਟ ਜਿੱਥੇ ਇਹਨਾਂ ਕੁੜੀਆਂ ਦੀ ਦਿੱਖ ਨੂੰ ਚਾਰ ਚੰਦ ਲਾਉਂਦੇ ਨੇ, ਉੱਥੇ ਇਹਨਾਂ ਦੇ ਪੰਜਾਬੀ ਲੋਕ ਨਾਚ ਸੱਭਿਆਚਾਰ ਦੀ ਝਲਕ ਵੀ ਛੱਡਦੇ ਨੇ। ਹਰ ਸਾਲ ਇਸ ਮਹੀਨੇ 'ਚ ਪੂਰੇ ਪੰਜਾਬ ਦੇ ਪਿੰਡਾਂ 'ਚ ਰੌਣਕਾਂ ਲੱਗਦੀਆਂ ਨੇ, ਪਰ ਬਰਨਾਲਾ ਦੇ ਪਿੰਡ ਅਸਪਾਲ ਖੁਰਦ ਦੀਆਂ ਕੁੜੀਆਂ ਨੂੰ ਇਸ ਤਿਉਹਾਰ ਨੂੰ ਮਨਾਉਣ ਲਈ ਇੰਤਜ਼ਾਰ ਲੰਮੇ ਸਮੇਂ ਲਈ ਕਰਨਾ ਪਿਆ, ਕਿਉਂਕਿ ਇੱਥੇ ਇਹਨਾਂ ਵੱਲੋਂ ਇਹ ਤਿਉਹਾਰ ਸੰਨ ਉੱਨੀ ਸੌ ਚੁਰਾਸੀ ਤੋਂ ਬਾਅਦ ਹੁਣ ਮਨਾਇਆ ਗਿਆ ਹੈ। ਕੁੜੀਆਂ ਨੇ ਗਿੱਧੇ, ਭੰਗੜੇ ਅਤੇ ਹੋਰ ਲੋਕ ਬੋਲੀਆਂ ਪਾ ਕੇ ਤੀਆਂ ਦੇ ਇਸ ਤਿਉਹਾਰ ਦਾ ਖੂਬ ਆਨੰਦ ਮਾਣਿਆ।
ਤਿਉਹਾਰ ਬਹੁਤ ਹੀ ਵਧੀਆ ਮਨਾਉਣਾ ਚਾਹੀਦਾ ਗਾ। ਹਰ ਸਾਲ ਸਭ ਨੂੰ ਯਾਦ ਰਹਿੰਦਾ ਗਾ ਕਿ ਹਾਂ, ਇਹ ਸਾਉਣ ਦਾ ਮਹੀਨਾ, ਤੀਆਂ ਮਨਾਈਆਂ ਜਾਣ। ਸਾਉਣ ਦੇ ਮਹੀਨੇ ਵਿੱਚ ਸਾਰੇ ਬਹੁਤ ਵਧੀਆ ਸ਼ੌਂਕ ਨਾਲ ਖਾਂਦੇ ਆ, ਗੁਲਗੁਲੇ ਵੀ ਖਾਂਦੇ ਆ।
ਭਰੂਣ ਹੱਤਿਆ ਹੋ ਰਹੀ ਹੈ ਲੜਕੀਆਂ ਦੀ, ਉਹਦੇ ਲਈ ਇਹ ਮੈਸੇਜ ਆ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਅੱਗੇ ਲਿਆਂਦਾ ਜਾਵੇ। ਹਰ ਇੱਕ ਫੀਲਡ 'ਚ ਕੁੜੀਆਂ ਬਹੁਤ ਜ਼ਿਆਦਾ ਅੱਗੇ ਤਰੱਕੀ ਕਰ ਚੁੱਕੀਆਂ ਨੇ। ਪਿੰਡਾਂ ਵਿੱਚ ਇਹ ਅਵੇਅਰਨੈਸ ਇੰਨੀ ਜ਼ਿਆਦਾ ਹਜੇ ਨਹੀਂ ਹੈਗੀ ਗੀ। ਕੁੜੀਆਂ ਨੂੰ ਸੇਫਟੀ ਬਹੁਤ ਜ਼ਿਆਦਾ ਗੀ ਬਾਹਰ, ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢਿਆ ਜਾਵੇ, ਚੰਗੀ ਘਰਾਂ ਤੋਂ ਸਿੱਖਿਆ ਦੇ ਕੇ ਉਹਨਾਂ ਨੂੰ ਬਾਹਰ ਪੜ੍ਹਨ ਲਈ ਭੇਜਿਆ ਜਾਵੇ। ਅਤੇ ਸਾਰਿਆਂ ਨੂੰ ਇਹੀ ਅਪੀਲ ਆ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਸੇਵ ਕਰਨ, ਆਪਣੀ ਸੋਚ ਨੂੰ ਉੱਚਾ ਚੱਕਣ ਅਤੇ ਕੁੜੀਆਂ ਨੂੰ ਹਰ ਇੱਕ ਖੇਤਰ ਵਿੱਚ ਅੱਗੇ ਲੈ ਕੇ ਆਉਣ। ਧੰਨਵਾਦ।
ਸਾਨੂੰ ਚਾਅ ਵਾਲਾ ਪ੍ਰੋਗਰਾਮ ਬਣਾਉਣ ਦਾ। ਸਾਡੀਆਂ ਕੁੜੀਆਂ ਤਾਂ ਅਸੀਂ ਕਿ ਨਾ ਆਪਦੇ ਨੂੰਹਾਂ ਧੀਆਂ ਨੂੰ ਲਿਆ ਕੇ ਅਸੀਂ ਆਪ ਕਰਨਾ, ਅਸੀਂ ਆਹੀ ਮਹੀਨੇ ਆ ਕੇ ਪੂਰੀਆਂ ਤੀਆਂ ਮਨਾਉਣੀਆਂ।
ਅੱਜ ਕੱਲ੍ਹ ਲੋਕਾਂ ਦੇ ਰੁਝੇਵੇਂ ਇੰਨੇ ਜ਼ਿਆਦਾ ਵੱਧ ਚੁੱਕੇ ਨੇ, ਜਾਂ ਇਹ ਕਹਿ ਲਈਏ ਕਿ ਕਈ ਲੋਕ ਆਪਣੇ ਵਿਰਸੇ ਨਾਲੋਂ ਟੁੱਟ ਗਏ ਨੇ ਕਿ ਉਹਨਾਂ ਨੂੰ ਇਹਨਾਂ ਤਿਉਹਾਰਾਂ ਬਾਰੇ ਪਤਾ ਹੀ ਨਹੀਂ। ਪਰ ਇਹ ਲੋਕ ਅਜਿਹੇ ਤਿਉਹਾਰਾਂ ਨੂੰ ਮਨਾ ਕੇ ਪਿੰਡਾਂ ਦੀ ਅਸਲੀ ਤਸਵੀਰ ਜ਼ਰੂਰ ਪੇਸ਼ ਕਰਦੇ ਨੇ। ਸਪੋਕਸਮੈਨ ਟੀਵੀ ਦੇ ਲਈ ਬਰਨਾਲਾ ਤੋਂ ਬਲਵੰਤ ਸਿੰਘ ਸਿੱਧੂ ਦੀ ਰਿਪੋਰਟ।